ਖਸਮ ਛੋਡ ਦੂਜੈ ਲੱਗੇ, ਡੂਬੇ ਸੇ ਵਣਜਾਰਿਆ। ਸਿਵ ਕਹਿੰਦੇ ਕੋ ਨੇ? ਜਿਹੜੇ ਮਾਲਕ ਨੂੰ ਜੀਵਨ ਵਿੱਚੋਂ ਤਿਆਗ ਬੈਠੇ ਨੇ। ਹਰ ਬਿਸਰਤ ਸਦਾ ਖੁਆਰੀ, ਜਿਨ੍ਹਾਂ ਨੇ ਉਸ ਮਾਲਕ ਨੂੰ ਆਪਣੇ ਜੀਵਨ ਵਿੱਚੋਂ ਦੂਰ ਕਰ ਦਿੱਤਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਲਾਹੌਰ ਦੀ ਧਰਤੀ ਦੇ ਕੋਲ ਇੱਕ ਨਗਰ ਪੈਂਦਾ ਹੈ ਖਾਕੀ। ਇਸ ਨਗਰ ਵਿੱਚ ਸ਼ਾਹੂਕਾਰਾਂ ਦਾ ਪਰਿਵਾਰ ਵਸਦਾ ਹੈ। ਮਾਲਕ ਨੇ ਬੜੀ ਕਿਰਪਾ ਕੀਤੀ, ਘਰ ਵਿੱਚ ਸ਼ਾਹੂਕਾਰਾ ਹੈ, ਨੌਕਰ ਚਾਕਰ ਨੇ, ਜ਼ਮੀਨ ਜਾਇਦਾਦ ਹੈ, ਘਰ ਵਿੱਚ ਪਦਾਰਥਾਂ ਦੀ ਕੋਈ ਕਮੀ ਨਹੀਂ। ਮਾਲਕ ਤਰੁੱਠਾ ਤੇ ਘਰ ਵਿੱਚ ਪੁੱਤਰ ਦੀ ਦਾਤ ਪ੍ਰਾਪਤ ਹੋਈ, ਉਹਦਾ ਨਾਂ ਰੱਖਿਆ ਪ੍ਰੇਮਾ। ਹੁਣ ਮਾਂ ਵੀ ਬੜੀ ਖੁਸ਼ ਹੈ, ਪਿਤਾ ਵੀ ਬੜਾ ਖੁਸ਼ ਹੈ। ਮਾਤਾ ਪਿਤਾ ਨੇ ਦੁਨਿਆਵੀ ਲਾਡ ਤੇ ਬੜੇ ਲਡਾਏ, ਪਰ ਉਹ ਅਸੀਸ ਦੇਣਾ ਭੁੱਲ ਗਏ ਜਿਹਦੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤੀ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਿ ਪੁੱਤ, ਤੈਨੂੰ ਰੱਬ ਨਾ ਵਿਸਰੇ, ਤੈਨੂੰ ਸੱਚ ਨਾ ਵਿਸਰੇ। ਅੱਜ ਪ੍ਰੇਮਾ ਜਵਾਨ ਹੋਇਆ, ਪਰਮੇਸ਼ਰ ਦਾ ਭਾਣਾ, ਮਾਤਾ ਤੇ ਪਿਤਾ ਦੋਵੇਂ ਅਕਾਲ ਚਲਾਣਾ ਕਰ ਗਏ। ਹੁਣ ਘਰ ਵਿੱਚ ਸ਼ਾਹੂਕਾਰਾ ਹੈ, ਜ਼ਮੀਨ ਜਾਇਦਾਦ ਹੈ, ਧਨ ਦੌਲਤ ਦੀ ਕੋਈ ਕਮੀ ਨਹੀਂ, ਤੇ ਪ੍ਰੇਮੇ ਨੂੰ ਜੀਵਨ ਵਿੱਚ ਮਾੜਿਆਂ ਦਾ ਸਾਥ ਮਿਲ ਗਿਆ। ਦੇਖੋ, ਤਾਂ ਹੀ ਬਾਣੀ ਨੇ ਸਾਨੂੰ ਥਾਂ ਥਾਂ ਤੇ ਸੁਚੇਤ ਕੀਤਾ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਕਿ ਦੇਖੀਂ, ਜੀਵਨ ਵਿੱਚ ਮਾੜਿਆਂ ਦਾ ਸੰਗ ਨਾ ਕਰੀਂ, ਕਿਉਂਕਿ ਜਿੱਦਾਂ ਦੀ ਆਪਾਂ ਸੰਗਤ ਕਰਾਂਗੇ, ਉਹਦਾ ਅਸਰ ਸਾਡੇ ਜੀਵਨ ਤੇ ਬੜਾ ਗਹਿਰਾ ਪੈਂਦਾ। ਭਾਈ ਗੁਰਦਾਸ ਕਹਿੰਦੇ, ਪਾਣੀ ਦਾ ਕੋਈ ਰੰਗ ਨਹੀਂ ਹੈ, ਜਿੱਦਾਂ ਦਾ ਰੰਗ ਵਿੱਚ ਪਾਉਂਦੇ ਆ, ਪਾਣੀ ਉਸੇ ਰੰਗ ਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਡਾ ਜੀਵਨ ਹੈ, ਜਿੱਦਾਂ ਦੀ ਸਾਨੂੰ ਸੰਗਤ ਮਿਲਦੀ ਹੈ, ਉਸੇ ਤਰ੍ਹਾਂ ਦਾ ਹੀ ਜੀਵਨ ਬਣ ਜਾਂਦਾ ਹੈ। ਅੱਜ ਪ੍ਰੇਮੇ ਨੂੰ ਮਾੜਿਆਂ ਦੀ ਸੰਗਤ ਮਿਲੀ ਤੇ ਜੀਵਨ ਨਸ਼ੇੜੀ ਬਣ ਗਿਆ, ਸ਼ਰਾਬ ਪੀਣੀ ਸ਼ੁਰੂ ਕਰਤੀ। ਹੁਣ ਦੇਖੋ, ਸੁੱਖ ਵੇਲੇ ਬੜੇ ਮਿੱਤਰ ਕੋਲ ਆਣ ਕੇ ਖੜਦੇ ਰਹੇ, ਪਰ ਇਸੇ ਨਸ਼ੇ ਦੇ ਅੰਦਰ ਹੀ ਇਹਦਾ ਸਾਰਾ ਸ਼ਾਹੂਕਾਰਾ ਵੀ ਜਾਂਦਾ ਰਿਹਾ, ਜ਼ਮੀਨ ਜਾਇਦਾਦ ਵੀ ਵਿਕ ਗਈ, ਘਰ ਘਾਟ ਵੀ ਵਿਕ ਗਿਆ ਤੇ ਆਪਣਾ ਵੀ ਤਨ ਕੋਹੜੀ ਹੋ ਗਿਆ। ਹੁਣ ਜਿਸ ਵੇਲੇ ਤਨ ਕੋਹੜੀ ਹੋ ਗਿਆ, ਸਾਰੇ ਮਿੱਤਰ ਪਿਆਰੇ ਵੀ ਸਾਥ ਛੱਡ ਗਏ। ਬਾਣੀ ਦਾ ਫੈਸਲਾ ਹੈ, ਸੁਖ ਮੈਂ ਬਹੁਤ ਆਨ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਸੁੱਖ ਵੇਲੇ ਬੜੇ ਮਿੱਤਰ ਬਣ ਜਾਂਦੇ ਨੇ, ਪਰ ਦੁੱਖਾਂ ਵਿੱਚ ਕੋਈ ਵੀ ਸਾਥ ਦੇਣ ਵਾਸਤੇ ਤਿਆਰ ਨਹੀਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਅੱਜ ਪਿੰਡੋਂ ਬਾਹਰ-ਬਾਹਰ ਕੱਖਾਂ ਕਾਨਿਆਂ ਦੀ ਝੌਂਪੜੀ ਪਾਤੀ। ਸਵੇਰੇ ਸ਼ਾਮ ਜਦੋਂ ਭੁੱਖ ਲੱਗਦੀ ਏ, ਪਿੰਡ ਵੱਲ ਨੂੰ ਦੌੜਦਾ ਏ, ਪਰ ਲੋਕ ਰੋਟੀ ਦੀ ਥਾਂ ਅੱਗੋਂ ਪੱਥਰ ਮਾਰਦੇ ਨੇ। ਖਸਮ ਛੋੜ ਦੂਜੇ ਲੱਗੇ। ਦੇਖੋ, ਜਿਹੜੇ ਰੱਬ ਨਾਲੋਂ ਟੁੱਟ ਗਏ, ਜਿਹੜੇ ਸੱਚ ਨਾਲੋਂ ਟੁੱਟ ਗਏ, ਅੱਜ ਦਿਨ ਰਾਤ ਧਾਹਾਂ ਮਾਰਦਾ ਏ, ਪਰ ਸੁਣਨ ਵਾਲਾ ਕੋਈ ਨਹੀਂ। ਕੁਝ ਗੁਰਸਿੱਖ ਪਿਆਰੇ ਬਾਣੀ ਪੜ੍ਹਦੇ ਹੋਏ ਜਾ ਰਹੇ ਨੇ। ਬਾਣੀ ਦੇ ਸ਼ਬਦ ਇਹਦੇ ਕੰਨਾਂ ਵਿੱਚ ਪੈਂਦੇ ਨੇ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਪ੍ਰੇਮੀ ਨੂੰ ਇੰਜ ਲੱਗਾ ਜਿਵੇਂ ਮੇਰੀ ਗੱਲ ਹੋ ਰਹੀ ਹੋਵੇ ਕਿ ਮਾਲਕ ਨੇ ਜੀਵਨ ਤੇ ਮੈਨੂੰ ਵੀ ਦਿੱਤਾ, ਪਰ ਮੈਂ ਵੀ ਜੀਵਨ ਵਿੱਚ ਕੋਈ ਭਲੇ ਦਾ ਕੰਮ ਨਹੀਂ ਕੀਤਾ। ਇੱਕਦਮ ਝੌਂਪੜੀ ਚੋਂ ਬਾਹਰ ਆਇਆ, ਉਹਨਾਂ ਗੁਰਸਿੱਖਾਂ ਨੂੰ ਬੇਨਤੀ ਕਰਦਾ, ਕਹਿਣ ਲੱਗੇ, ਭਾਈ ਗੁਰਸਿੱਖੋ, ਅੱਜ ਜਿਸ ਗੁਰੂ ਦੀ ਬਾਣੀ ਪੜ੍ਹਦੇ ਹੋ ਨਾ, ਕਿਰਪਾ ਕਰੋ ਮੈਨੂੰ ਵੀ ਉਸ ਗੁਰੂ ਕੋਲ ਲੈ ਚੱਲੋ। ਸਿੱਖਾਂ ਨੇ ਤਰਸ ਕੀਤਾ, ਇਹਦਾ ਮੰਜਾ ਚੁੱਕਿਆ, ਲੈ ਆਏ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ। ਅੱਜ ਪਾਤਸ਼ਾਹ ਦਾ ਦੀਦਾਰ ਕੀਤਾ, ਤਨ ਮਨ ਹੋਏ ਨਿਹਾਲ ਜਾਂ ਗੁਰੂ ਦੇਖਾ ਸਾਹਮਣੇ। ਬੜੀ ਨਿਮਰਤਾ ਨਾਲ ਪੁੱਛਦੇ, ਪਾਤਸ਼ਾਹ, ਮੇਰੇ ਕੋਲ ਜੀਵਨ ਵਿੱਚ ਸਾਰੇ ਸੁੱਖ ਸਨ, ਕੀ ਕਾਰਨ ਅੱਜ ਤਨ ਕੋਹੜੀ ਹੋ ਗਿਆ? ਤੇ ਗੁਰੂ ਅਮਰਦਾਸ ਮਹਾਰਾਜ ਬੜਾ ਪਿਆਰਾ ਜਵਾਬ ਦਿੰਦੇ ਨੇ, ਪ੍ਰੇਮਿਆ, ਇਹ ਤੇਰੇ ਇਕੱਲੇ ਦੇ ਜੀਵਨ ਦੀ ਕਹਾਣੀ ਨਹੀਂ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਦੇਖੋ, ਜਿਨ੍ਹਾਂ ਨੂੰ ਵੀ ਸੱਚ ਵਿਸਰ ਗਿਆ, ਰੱਬ ਵਿਸਰ ਗਿਆ, ਸਤਿਗੁਰ ਕਹਿੰਦੇ ਉਹ ਜੀਵਨ ਵਿੱਚ ਸੁੱਖ ਨਹੀਂ ਪ੍ਰਾਪਤ ਕਰ ਸਕਦੇ। ਖਸਮ ਛੋੜ ਦੂਜੈ ਲੱਗੇ, ਡੂਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ। ਦੇਖੋ, ਗੁਰੂ ਉਹ ਜਹਾਜ਼ ਹੈ ਜਿਹੜਾ ਸਾਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ। ਜਦੋਂ ਭਗਤਾਂ ਦੀ ਬਾਣੀ ਪੜ੍ਹਾਂਗੇ ਨਾ, ਤੇ ਉਹਨਾਂ ਨੇ ਸੰਸਾਰ ਦੀ ਤੁਲਨਾ ਸਮੁੰਦਰ ਦੇ ਨਾਲ ਕੀਤੀ।
ਤੇ ਭਗਤ ਨਾਮਦੇਵ ਰੱਬ ਅੱਗੇ ਅਰਦਾਸ ਕੀ ਕਰਦੇ ਨੇ? ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਐ ਰੱਬ ਜੀ, ਕਿਰਪਾ ਕਰੋ, ਇਸ ਸੰਸਾਰ ਸਾਗਰ ਤੋਂ ਪਾਰ ਲੰਘਾ ਦਿਓ, ਕਿਉਂਕਿ ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸਵਾ। ਇੱਥੇ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਨੇ, ਇੱਥੇ ਆਸਾ ਤੇ ਤ੍ਰਿਸ਼ਨਾ ਦੀਆਂ ਲਹਿਰਾਂ ਚੱਲ ਰਹੀਆਂ ਨੇ। ਸਤਿਗੁਰੂ ਕਹਿੰਦੇ ਗੁਰੂ ਉਹ ਜਹਾਜ਼ ਹੈ, ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਈ। ਗੁਰੂ ਤੋਂ ਬਿਨਾਂ ਸੰਸਾਰ ਸਾਗਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਤੇ ਆਪਾਂ ਰਹਿਤਨਾਮਿਆਂ ਦੇ ਵਿੱਚ ਵੀ ਪੜ੍ਹਦੇ ਹਾਂ ਨਾ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰਿਓ ਤਾਰਨਹਾਰ। ਦੇਖੋ, ਜਿਨ੍ਹਾਂ ਨੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਦਿੱਤਾ, ਗੁਰੂ ਸ਼ਬਦ ਦੇ ਜਹਾਜ਼ ਤੇ ਸਵਾਰ ਹੋ ਗਏ, ਉਹ ਫਿਰ ਸੰਸਾਰ ਸਾਗਰ ਨੂੰ ਪਾਰ ਕਰ ਜਾਂਦੇ ਨੇ। ਉਹ ਗੁਰੂ ਦੀ ਬਖਸ਼ਿਸ਼ ਦਾ ਸਦਕਾ। ਸਤਿਗੁਰੂ ਕਹਿੰਦੇ ਗੁਰੂ ਦੇ ਸ਼ਬਦ ਕੋਲ ਇਹ ਤਾਕਤ ਹੈ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਜੇ ਤਨ ਤੇ ਮਨ ਦੇ ਕਲੇਸ਼ ਮਿਟਾਉਣੇ ਚਾਹੁੰਦਾ ਹੈ, ਕਿਉਂਕਿ ਅੱਜ ਦਾ ਮਨੁੱਖ ਸਰੀਰ ਕਰਕੇ ਤੇ ਬੜਾ ਸੁਖੀ ਹੈ, ਦੁੱਖ ਸਾਨੂੰ ਕਾਹਦਾ ਹੈ? ਮਨ ਦਾ ਦੁੱਖ ਚੰਬੜਿਆ ਹੋਇਆ ਹੈ। ਸਰੀਰ ਕਰਕੇ ਤੇ ਪਦਾਰਥ ਬਹੁਤ ਨੇ ਖਾਣ ਵਾਸਤੇ, ਪਹਿਨਣ ਵਾਸਤੇ ਕੱਪੜੇ ਨੇ, ਰਹਿਣ ਵਾਸਤੇ ਵਧੀਆ ਘਰ ਹੈ, ਸਰੀਰ ਸਾਡਾ ਸੁਖੀ ਹੈ। ਦੁੱਖਾਂ ਵਿੱਚ ਕੌਣ ਘਿਰਿਆ ਹੈ? ਸਾਡਾ ਮਨ, ਸਾਡੀ ਆਤਮਾ। ਉਹਨਾਂ ਕਰਕੇ ਬੰਦਾ ਜੀਵਨ ਵਿੱਚ ਦੁਖੀ ਹੈ, ਜਿਹਨੂੰ ਸਾਹਿਬ ਨੇ ਕਿਹਾ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਹਿੰਦੇ ਭਾਵੇਂ ਤੈਨੂੰ ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਬਣਾ ਦਈਏ, ਪਰ ਮਨ ਕਰਕੇ ਤੂੰ ਸੁਖੀ ਨਹੀਂ ਹੋ ਸਕਣਾ। ਸਗਲ ਸ੍ਰਿਸ਼ਟ।